ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਆਪਾਂ ਸਭ ਨੇ ਇੱਕ ਅਸ਼ਲੀਲ ਵੀਡੀਓ ਦੇਖੀ ਆ ਭਗਵੰਤ ਸਿੰਘ ਮਾਨ ਚੀਫ ਮਨਿਸਟਰ ਪੰਜਾਬ ਦੇ ਉਸ ਬਾਰੇ ਅੱਜ ਮੈਂ ਤੁਹਾਡਾ ਨਾਲ ਇਹ ਕਹਿਣਾ ਚਾਹਣਾ ਕਿ ਇਹ ਵੀਡੀਓ ਜਿਹੜੀ ਆ ਇੱਕ ਵਿਅਕਤੀ ਵਿਸ਼ੇਸ਼ ਦੀ ਨਹੀਂਗੀ ਭਗਵੰਤ ਮਾਨ ਨਾਰਮਲ ਕੋਰਸ ਵਿੱਚ ਕਮੇਡੀਅਨ ਹੁੰਦਾ ਕੋਈ ਇੰਡੀਵਿਜੂਅਲ ਹੁੰਦਾ ਤਾਂ ਉਹਦੀ ਇਸ ਤਰ੍ਹਾਂ ਦੀ ਵੀਡੀਓ ਆ ਜਾਂਦੀ ਚੱਲੇ ਜਾਂਦੀ ਕੋ ਲੋਕਾਂ ਦੇ ਮਨ ਵਿੱਚ ਸ਼ੱਕ ਸ਼ੁਭਾ ਰਹਿ ਜਾਂਦਾ ਉਹਦੇ ਨਾਲ ਚੱਲ ਜਾਣੀ ਸੀ ਗੱਲ ਪਰ ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਹੈ ਔਰ ਅਗਰ ਪੰਜਾਬ ਦੇ ਮੁੱਖ ਮੰਤਰੀ ਤੇ ਆ ਚੀ ਚੀ ਜਿੰਨਾ ਵੀ ਇਲਜ਼ਾਮ ਲੱਗੇ ਚੀਚੀ ਜਿੰਨਾ ਵੀ ਤਾਂ ਮੈਂ ਸਮਝਦਾ ਕਿ ਉਹਦੇ ਨਾਲ ਕਿਹਦੀ ਤੋਹੀਨ ਹੋ ਰਹੀ ਆ ਪੰਜਾਬੀਆਂ ਦੀ ਤੋਹੀਨ ਹੋ ਰਹੀ ਆ ਆ ਪੱਗ ਬੰਨਣ ਵਾਲੇ ਸਿੱਖਾਂ ਦੀ ਤੋਹੀਨ ਹੋ ਰਹੀ ਵਰਲਡਵਾਈਡ ਇਸ ਲਈ ਇਹਦਾ ਹੱਲ ਕੀ ਸੀਗਾ ਇਹਦਾ ਹੱਲ ਇਹ ਸੀਗਾ ਕਿ ਅਗਰ ਪੰਜਾਬ ਸਰਕਾਰ ਕਹਿ ਰਹੀ ਆ ਕਿ ਜੀ ਇਹ ਤਾਂ ਬਿਲਕੁਲ ਡੀਪ ਫੇਕ ਵੀਡੀਓ ਆ ਜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਜੀ ਤੇ ਫਿਰ ਜੇ ਇੰਨਾ ਇਹਨਾਂ ਨੂੰ ਕੌਨਫੀਡੈਂਸ ਆ ਤੇ ਫਿਰ ਇਹਨਾਂ ਨੇ ਇਸ ਵੀਡੀਓ ਦੀ ਫੋਰੈਂਸਿਕ ਲੈਬਾਰਟਰੀ ਤੋਂ ਜਾਂਚ ਕਿਉਂ ਨਹੀਂ ਕਰਾਈ ਬਿਨਾ ਫੋਰੈਂਸਿਕ ਲੈਬਾਰਟਰੀ ਦੀ ਜਾਂਚ ਤੋਂ ਇੱਕ ਤਰਫਾ ਹੀ ਜਿਹਨੂੰ ਕਹਿੰਦੇ ਐਕਸਪਾਰਟੀ ਇਹ ਐਲਾਨ ਕਰਤਾ ਕਿ ਜੀ ਇਹ ਤਾਂ ਡੀਪ ਫੇਕ ਵੀਡੀਓ ਆ ਜੀ ਇਹ ਤਾਂ ਆਰਟੀਫੀਸ਼ਲ ਇੰਟੈਲੀਜੈਂਸ ਦੀ ਵੀਡੀਓ ਆ ਜੀ ਇਹ ਤਾਂ ਬੀਜੇਪੀ ਵਾਲਿਆਂ ਨੇ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਚਾੜ ਦਿੱਤੀ ਆ ਇਹ ਤਾਂ ਕੋਈ ਤੁਕ ਨਹੀਂ ਇਹ ਕੋਈ ਦਲੀਲ ਨਹੀਂਗੀ ਔਰ ਤੁਹਾਨੂੰ ਯਾਦ ਹੋਵੇਗਾ ਜਦੋਂ ਮੈਂ ਇੱਕ ਮਨਿਸਟਰ ਲਾਲਚੰਦ ਕਟਾਰੂ ਚੱਕ ਦੀ ਇਸ ਤਰ੍ਹਾਂ ਦੀ ਇੱਕ ਸੈਕਸ ਟੇਪ ਇੱਕ ਨੌਜਵਾਨ ਮੁੰਡੇ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਦੀ ਉਸ ਵਕਤ ਦੇ ਗਵਰਨਰ ਪੁਰੋhit ਸਾਹਿਬ ਨੂੰ ਮਿਲ ਕੇ ਦਿੱਤੀ ਸੀ ਤਾਂ ਉਹਨਾਂ ਨੇ ਵੀ ਐਵੇਂ ਰਿਜੈਕਟ ਨਹੀਂ ਕਰਤੀ ਸੀ ਉਹਨਾਂ ਨੇ ਐਵੇਂ ਠੰਡੇ ਬਸਤੇ 'ਚ ਨਹੀਂ ਪਾਤੀ ਸੀ ਉਹਨਾਂ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬਾਰਟਰੀ ਕੋਲੋਂ ਉਸ ਵੀਡੀਓ ਨੂੰ ਕਲਿੱਪ ਨੂੰ ਉਹਦੀ ਜਾਂਚ ਕਰਾਈ ਫ੍ਰੈਂਸਿਕ ਲੈਬ ਨੇ ਕਹਿਤਾ ਕਿ ਇਹ ਵੀਡੀਓ ਜਿਹੜੀ ਆ ਇਹ ਬਿਲਕੁਲ ਜੈਨੂਇਨ ਆ ਇਹਦੇ ਤੇ ਕਿਸੇ ਦਾ ਛੇੜਛਾੜ ਨਹੀਂ ਕੀਤੀ ਗਈ ਇਹਦੀ ਕਿਸੇ ਤਰ੍ਹਾਂ ਦੀ ਐਡੀਟਿੰਗ ਨਹੀਂ ਕੀਤੀ ਗਈ ਉਹ ਗੱਲ ਅਲੱਗ ਆ ਕਿ ਭਗਵੰਤਬਾਨ ਦੀ ਸਰਕਾਰ ਨੇ ਆਪਣੇ ਮੰਤਰੀ ਨੂੰ ਬਚਾਇਆ ਸਾਨੂੰ ਕੋਈ ਫਰਕ ਨਹੀਂ ਪਿਆ ਉਸ ਬਚਾਉਣ ਦੇ ਨਾਲ ਤੋਹੀਨ ਜਿਹੜੀ ਆ ਬੇਇੱਜ਼ਤੀ ਜਿਹੜੀ ਆ ਉਹ ਕਟਾਰੂ ਚੱਕ ਸਮੇਤ ਭਗਵੰਤਬਾਨ ਦੀ ਸਮੁੱਚੀ ਸਰਕਾਰ ਦੀ ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀਆਂ ਦੀ ਹੋਈ ਹੈ ਬਿਲਕੁਲ ਉਸੇ ਤਰ੍ਹਾਂ ਦਾ ਹੁਣ ਇੱਕ ਨਵਾਂ ਸੀਨ ਆਇਆ ਔਰ ਜਿਹੜਾ ਇਹ ਕਹਿ ਦੇਣਾ ਕਿ ਉਹ ਬੰਦੇ ਦੇ ਉੱਤੇ ਚਾਰ ਮੁਕੱਦਮੇ ਦਰਜ ਐ ਜੋ ਉਹ ਤਾਂ ਹਿੰਦੁਸਤਾਨ ਦੀ ਅਦਾਲਤਾਂ ਦਾ ਪਗੋੜਾ ਉਹ 100 ਵਾਰੀ ਪਗੋੜਾ ਹੋਵੇ। ਕੁਐਸਚਨ ਹੈ ਕਿ ਜਿਹੜਾ ਇੱਕ ਵੀਡੀਓ ਪਬਲਿਕ ਡੋਮੇਨ ਚ ਅੱਜ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਭਗਵੰਤਮਾਨ ਵਰਗੀ ਸ਼ਕਲ ਦਾ ਆਦਮੀ ਉਹਦੇ ਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਉਹ ਕੁਝ ਰਸ਼ੀਅਨ ਔਰਤਾਂ ਦੇ ਨਾਲ ਬਦਫੈਲੀ ਕਰਨ ਦੀ ਤਿਆਰੀ ਕਰ ਰਿਹਾ ਹੈ ਜਾਂ ਸ਼ਰਾਬ ਪੀ ਰਿਹਾ ਹੈ ਉਹਨਾਂ ਦੇ ਨਾਲ ਬੈਠ ਕੇ ਉਹਦੇ ਨਾਲ ਹੇਠੀ ਕਿਹਦੀ ਹੋ ਰਹੀ ਆ ਸਮੁੱਚੇ ਪੰਜਾਬ ਦੇ 3 ਕਰੋੜ ਲੋਕਾਂ ਦੀ ਹੀਠੀ ਹੋ ਰਹੀ ਆ ਅਗਰ فرض ਕਰੋ ਇਹੀ ਇੰਡੀਪੈਂਡੈਂਟ ਲੈਬਾਰਟਰੀ ਤੋਂ ਪੰਜਾਬ ਸਰਕਾਰ ਉਹਦੀ ਫੋਰੈਂਸਿਕ ਲੈਬਾਰਟਰੀ ਤੋਂ ਜਾਂਚ ਕਰਾ ਦਿੰਦੀ ਔਰ ਬਲਕੇ ਬਿਹਤਰ ਇਹ ਹੁੰਦਾ ਕਿ ਪੰਜਾਬ ਚੋਂ ਕਰਾਉਂਦੀ ਕਿਉਂਕਿ ਪੰਜਾਬ ਦੀ ਕ੍ਰੈਡੀਬਿਲਿਟੀ ਫੋਰੈਂਸਿਕ ਲੈਬ ਦੀ ਡਾਕਟਰ ਵਿਜੇ ਸਿੰਘਲਾ ਜਿਹੜਾ ਮਨਿਸਟਰ ਉਹਦੀ ਆਡੀਓ ਦੇ ਵਿੱਚ ਉਹਦਾ ਖੁਲਾਸਾ ਹੋ ਚੁੱਕਾ ਵਾ ਇਹਨਾਂ ਨੇ ਉਹਨੂੰ ਕਲੀਨ ਚਿੱਟ ਦੇ ਦਿੱਤੀ ਕਿ ਜੀ ਇਹ ਆਡੀਓ ਜਿਹੜੀ ਸੀ ਡਾਕਟਰ ਵਿਜੇ ਸਿੰਘਲਾ ਦੀ ਉਹ ਠੇਕੇਦਾਰਾਂ ਨਾਲ ਜਾਲੀ ਸੀ ਲੇਕਿਨ ਉਸੇ ਫੋਰੈਂਸਿਕ ਲੈਬ ਸ਼ਾਇਦ ਖਰੜਦੀ ਇੱਕ ਡਿਪਟੀ ਡਾਇਰੈਕਟਰ ਨੇ ਮੋਰੀ ਆਣ ਕੇ ਕਿਹਾ ਕਿ ਇਹ ਸਰਾਸਰ ਗਲਤ ਰਿਪੋਰਟ ਆ ਇਹ ਜਿਹੜੀ ਆਡੀਓ ਸੀ ਡਾਕਟਰ ਵਿਜੇ ਸਿੰਘਲਾ ਦੀ ਬਿਲਕੁਲ ਜੈਨੂਨ ਸੀਗੀ ਇਸ ਲਈ ਇਹਦੀ ਜਾਂਚ ਹੋਣੀ ਬਹੁਤ ਬਹੁਤ ਲਾਜ਼ਮੀ ਆ ਇਹ ਸਾਡੇ ਵਕਾਰ ਦਾ ਸਵਾਲ ਆ ਔਰ ਮੈਂ ਅਰਦਾਸ ਕਰਦਾ ਕਿ ਭਗਵੰਤ ਮਾਨ ਔਰ ਆਸ ਵੀ ਕਰਦਾ ਮਾਂ ਕਿ ਇਦਾਂ ਦੀਆਂ ਘਟੀਆ ਹਰਕਤਾਂ ਦੇ ਵਿੱਚ ਸਾਡਾ ਚੀਫ ਮਿਨਿਸਟਰ ਇਨਵੋਲਵ ਨਹੀਂ ਹੋਵੇਗਾ ਪਰ ਅੱਜ ਕੀ ਹੋ ਰਿਹਾ ਵਾ ਕਿ ਅੱਧੇ ਪਚਦੇ ਲੋਕ ਇਸ ਨੂੰ ਸਵੀਕਾਰ ਕਰ ਰਿਹਾ ਅੱਧੇ ਪਿਛੱਦੇ ਲੋਕ ਕਹਿ ਰਹੇ ਨੇ ਕਿ ਸਰਕਾਰ ਦੇ ਕਹਿਣ ਦੇ ਉੱਤੇ ਮੀਡੀਆ ਦੇ ਕਹਿਣ ਦੇ ਉੱਤੇ ਕਿ ਇਹ ਤਾਂ ਇੱਕ اے ਆਈ ਦਾ ਔਰ ਡੀਪ ਫੇਕ ਵੀਡੀਓ ਦਾ ਕੰਮ ਹੈ ਇਹ ਜਾਲੀ ਵੀਡੀਓ ਆ ਪਰ ਜਿਹੜੇ ਅੱਧੇ ਲੋਕਾਂ ਦੇ ਮਨ ਵਿੱਚ ਸ਼ੁਭਾ ਰਹਿ ਜਾਣਾ ਕਿਉਂਕਿ ਬਹੁਤ ਜ਼ਿਆਦਾ ਵਾਇਰਲ ਹੋ ਗਈ ਬਹੁਤ ਸਾਰੀਆਂ ਸੋਸ਼ਲ ਸਾਈਟਸ ਦੇ ਉੱਤੇ ਤੇ ਉਹਦਾ ਤਾਂ ਫਿਰ ਜਿਹੜਾ ਸ਼ੱਕ 50% ਲੋਕਾਂ ਦੇ ਮਨਾਂ ਵਿੱਚ ਸ਼ੱਕ ਸਦਾ ਹੀ ਰਹਿ ਜਾਣਾ ਵਾ ਔਰ ਜਿਹੜੇ ਵੀ ਕਿਤੇ ਦੁਨੀਆ ਦੇ ਨਿਰਪੱਖ ਲੋਕ ਦੇਖ ਰਹੇ ਨੇ ਉਹਦੇ 'ਚ ਜਿੰਦਾ ਮੈਂ ਦੁਬਾਰਾ ਦੁਬਾਰਾ ਕਹਿ ਰਿਹਾ ਉਹਦੇ 'ਚ ਤੁਹਾਡੀ ਸਾਰਿਆਂ ਦੀ ਆਪਣੇ ਸਾਰਿਆਂ ਦੀ ਤੋਹੀਨ ਹੋਣ ਦਾ ਚਾਂਸ ਇਸ ਲਈ ਮੈਂ ਇੱਕ ਵਾਰ ਫਿਰ ਇਸ ਗੱਲ ਦੇ ਉੱਤੇ ਜ਼ੋਰ ਦਊਂਗਾ ਕਿ ਕਿਰਪਾ ਕਰਕੇ ਇਸ ਵੀਡੀਓ ਨੂੰ ਕਿਉਂਕਿ ਉਸ ਬੰਦਾ ਉਹ ਬੰਦਾ ਕਹਿ ਰਿਹਾ ਕਿ ਅਗਲੇ ਆਉਣ ਵਾਲੇ 5-4 ਦਿਨ ਦੇ ਵਿੱਚ ਮੈਂ 6-7-8 ਵੀਡੀਓਜ਼ ਹੋਰ ਰਿਲੀਜ਼ ਕਰੂੰਗਾ ਤੇ ਤੁਸੀਂ ਕਿੰਨਿਆਂ ਨੂੰ ਨਕਾਰੋਗੇ ਕਿ ਇਹ ਵੀ ਗਲਤ ਹੈ ਇਹ ਵੀ ਗਲਤ ਹੈ ਇਹ ਵੀ ਗਲਤ ਹੈ ਕਿਸੇ ਜੇ ਕੋਈ ਕ੍ਰਾਈਮਨਲ ਆਦਮੀ ਵੀ ਆ ਜਿਹਦੀ ਛਵੀ ਖਰਾਬ ਵੀ ਆ ਕੀ ਉਹਨੂੰ ਅਧਿਕਾਰ ਕਿਸੇ ਦੇ ਖਿਲਾਫ ਸ਼ਿਕਾਇਤ ਕਰਨ ਦਾ ਨਹੀਂ ਹੈ ਜਾਂ ਆਪਣੀ ਗੱਲ ਕਹਿਣ ਦਾ ਨਹੀਂ ਹੈ ਉਹਦਾ ਉਹਦਾ ਆਪਾਂ ਮੂੰਹ ਤਾਂ ਬੰਦ ਕਰਾ ਨਹੀਂ ਸਕਦੇ ਇਸ ਦੀ ਤਾਂ ਇੱਕੋ ਇੱਕ ਪੁਖਤਾ ਹੱਲ ਆ ਕਿ ਪੰਜਾਬ ਸਰਕਾਰ ਪੰਜਾਬ ਪੁਲਿਸ ਇਸ ਦੀ ਵੈਰੀਫਿਕੇਸ਼ਨ ਇੱਕ ਫੋਰੈਂਸਿਕ ਲੈਬਾਰਟਰੀ ਚੰਡੀਗੜ੍ਹ ਤੋਂ ਤੁਰੰਤ ਕਰਵਾਈ ਜਾਵੇ ਔਰ ਅੱਗੇ ਦੇਖੋ ਹੱਸੋ ਵੀ ਨਹੀਂ ਗੱਲ ਕੀ ਹੋ ਰਹੀ ਆ ਕਿ ਇੱਕ ਤਰਫਾ ਹੀ ਚਲੇਗੀ ਪੁਲਿਸ ਆਪਈ ਦੂਜੇ ਪਾਸੇ ਕੋਈ ਪਾਰਟੀ ਨਹੀਂ ਹੈ ਮੋਹੱਲੀ ਦੀ ਅਦਾਲਤ ਵਿੱਚ ਔਰ ਮੈਨੂੰ ਥੋੜਾ ਜਿਹਾ ਰੰਜ ਹੈਗਾ ਕਿ ਜੱਜ ਸਾਹਿਬ ਨੇ ਉਹਨਾਂ ਨੂੰ ਚਾਹੀਦਾ ਸੀ ਪੰਜਾਬ ਪੁਲਿਸ ਨੂੰ ਪੁੱਛਦੇ ਕਿ ਤੁਸੀਂ ਕਿ ਇਸ ਵੀਡੀਓ ਦੀ ਤਸਦੀਕ ਕਰਾਈ ਹੈ ਕਿਸੇ ਫੋਰੈਂਸਿਕ ਲੈਬੋਰਟਰੀ ਤੋਂ ਕਿਸੇ ਸਾਈਬਰ ਐਕਸਪਰਟਸ ਤੋਂ ਤੁਸੀਂ ਇਸ ਵੀਡੀਓ ਨੂੰ ਤਸਦੀਕ ਕਰਾਇਆ ਕਿ ਇਹ ਜਾਲੀ ਹੈ ਉਹਨਾਂ ਨੇ ਵੀ ਇੱਕ ਤਰਫਾ ਐਕਸਪਾਰਟੀ ਆਰਡਰ ਕਰ ਦਿੱਤਾ ਕਿ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਤੋਂ ਫੇਸਬੁੱਕ YouTube Instagram Twitter ਤੋਂ ਇਹ ਵੀਡੀਓ ਨੂੰ ਤੁਰੰਤ ਹਟਾਇਆ ਜਾਵੇ ਚਲੋ ਉਸ ਨੂੰ ਹਟਾਇਆ ਜਾਵੇਗਾ ਲੇਕਿਨ ਜਿਹੜੀ ਇਹ 5-4 ਦਿਨਾਂ 5-7 ਦਿਨਾਂ ਦੇ ਵਿੱਚ ਉਹ ਆਲਰੇਡੀ ਸ਼ੇਅਰ ਹੋ ਚੁੱਕੀ ਜਿਹੜੀ ਆਲਰੇਡੀ ਦੁਨੀਆਂ ਦੇ ਵਿੱਚ ਲੋਕਾਂ ਨੇ ਉਹਨੂੰ ਡਾਊਨਲੋਡ ਕਰਕੇ WhatsApp ਦੇ ਉੱਤੇ ਪਾ ਦਿੱਤਾ ਹੋਆ ਉਹਨੂੰ ਕੌਣ ਰੋਕੇਗਾ ਮੇਰੇ ਵੀਰੋ ਸੋ ਇਸ ਲਈ ਮੈਂ ਇਸ ਗੱਲ ਦੀ ਬਜਾਹਤ ਕਰ ਰਿਹਾ ਬਤੌਰ ਆਪੋਜੀਸ਼ਨ ਦਾ ਲੀਡਰ ਆਪੋਜੀਸ਼ਨ ਦਾ ਐਮ ਐਲ ਏ ਕਿ ਆਪਣੀ ਛਵੀ ਨੂੰ ਬਚਾਉਣ ਲਈ ਪੰਜਾਬੀਆਂ ਦੀ ਔ ਚੀਫ ਮਿਨਿਸਟਰ ਦੇ ਅਹੁਦੇ ਤੇ ਰੁਤਬੇ ਦੀ ਮਾਣ ਤੇ ਮਰਯਾਦਿਆ ਨੂੰ ਬਰਕਰਾਰ ਰੱਖਣ ਵਾਸਤੇ ਇਸ ਵੀਡੀਓ ਨੂੰ ਤੁਰੰਤ ਜਿਹੜਾ ਉਹ ਕਿਸੇ ਅੱਛੀ ਫੋਰੈਂਸਿਕ ਇੰਡੀਪੈਂਡੈਂਟ ਲੈਬੋਰਟਰੀ ਤੋਂ ਆਊਟ ਆਫ ਪੰਜਾਬ ਇਹਦੀ ਜਾਂਚ ਕਰਾਈ ਜਾਵੇ ਕਿਉਂਕਿ ਹੋਕ ਹੀ ਰਿਹਾ ਵਾ ਕਿ ਸਿਰਫ ਇਹ ਕਹਿ ਦੇਣਾ ਕਿ ਇਹ ਤਾਂ ਬੀ ਜੀ ਪੀ ਦਾ ਕੰਮ ਸੀ ਦੇਖੋ ਭਾਜਪੀ ਦੇ ਕੋਲ ਤਾਂ ਭਗਵੰਤ ਮਾਨ ਦੀ ਜਿਹੜੀ ਜਰਮਨੀ ਦੇ ਸ਼ੈਫ ਫ੍ਰੈਂਕਫਰਟ 에어ਪੋਰਟ ਦੀ ਲੁਫਤਾਨ ਲੁਫਤਾਨਜ਼ਾ 에어ਲਾਈਨ ਦੀ दारू ਪੀਤੇ ਦੀ ਵੀਡੀਓ ਹੋਮ ਮਿਨਿਸਟਰ ਦੇ ਕੋਲ ਆ। ਔਰ ਹੋ ਸਕਦਾ ਕਿ ਉਸ ਵੀਡੀਓ ਨੂੰ ਆਪਣੇ ਕੋਲ ਰੱਖ ਕੇ ਉਹਨੂੰ ਨਾ ਰਿਲੀਜ਼ ਕਰਕੇ ਕਿਉਂਕਿ ਉਹਨੂੰ ਡੀਪਲੇਨ ਕਰਤਾ ਸੀ ਚੀਫ ਮਿਨਿਸਟਰ ਨੂੰ। ਨਾਰਮਲ ਕੋਰਸ ਵਿੱਚ ਕੋਈ ਜਹਾਜ਼ ਕੋਈ 에어ਲਾਈਨ ਐਵੇਂ ਤਾਂ ਕਿਸੇ ਨੂੰ ਡੀਪਲੇਨ ਕਰਦੀ ਨਹੀਂ ਜਦੋਂ ਬੰਦੇ ਦੀ ਹਾਲਾਤ ਹੀ ਇੰਨੇ ਖਰਾਬ ਹੋਣ ਕਿ ਦੂਜੇ ਪੈਸੇਂਜਰਜ਼ ਨੂੰ ਤੋ ਮੁਸ਼ਕ ਆਉਂਦਾ ਹੋਵੇ। ਉਹਦੀਆਂ ਹਰਕਤਾਂ ਤੋਂ ਉਹ ਪਰੇਸ਼ਾਨ ਹੋਣ ਤਾਂ ਏਅਰਲਾਈਨਸ ਕਹਿੰਦੇ ਕਿ ਅਸੀਂ ਤੁਹਾਨੂੰ ਆਪਣੇ ਜਹਾਜ਼ ਵਿੱਚ ਨਹੀਂ ਲੈ ਕੇ ਜਾ ਸਕਦੇ ਇਹਦੀ ਵੀਡੀਓ ਤਾਂ ਹੋਮ ਮਿਨਿਸਟਰ ਔਰ ਹੋਮ ਮਿਨਿਸਟਰੀ ਗਵਰਨਮੈਂਟ ਆਫ ਇੰਡੀਆ ਦੇ ਕੋਲ ਕਿਤੇ ਇਹ ਤਾਂ ਨਹੀਂਗਾ ਕਿ ਗਵਰਨਮੈਂਟ ਆਫ ਇੰਡੀਆ ਬੀਜੇਪੀ ਦੀ ਇਦਾਂ ਦੀਆਂ ਵੀਡੀਓਜ਼ ਆਪਣੇ ਕੋਲ ਰੱਖ ਕੇ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ ਬਾਹ ਮਰੋੜ ਕੇ ਕੋਈ ਫਾਇਦਾ ਤਾਂ ਨਹੀਂ ਲੈ ਰਹੇ ਕੁਲਾਹ ਤਾਂ ਨਹੀਂ ਲੈ ਰਹੇ ਕੀ ਉਹਨਾਂ ਨੇ ਐਨਐਸਏ ਤਾਂ ਨਹੀਂ ਲਗਵਾਤੀ ਉਸੇ ਵੀਡੀਓ ਦੇ ਵੀਡੀਓ ਜਾਂ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਪੰਜਾਬ ਦੇ ਚੀਫ ਮਿਨਿਸਟਰ ਦੇ ਕੁਝ ਕਾਰਨਾਮੇ ਹੋਣਗੇ ਉਹ ਤਾਂ ਨਹੀਂ ਦਿਖਾ ਕੇ ਉਹਨਾਂ ਨੇ ਕਹਾ ਕਿ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਗਿਬਰੂਗੜ ਦੇ ਜੇਲ੍ਹ ਵਿੱਚ ਭੇਜਿਆ ਸੁੱਟਿਆ ਜਾਵੇ ਸਾਡੇ ਕਿਸਾਨਾਂ ਦੇ ਮੋਰਚੇ ਨੂੰ ਖਦੇੜਿਆ ਗਿਆ ਬੁਲਡੋਜ਼ਰ ਤੇ ਜੀਸੀਬੀ ਮਸ਼ੀਨਾਂ ਨਾਲ ਉਹਨਾਂ ਦਾ ਖਦੇੜਤਾ ਸਾਰਾ ਮੋਰਚਾ ਇੱਕ ਪੀਸਫੁੱਲ ਮੋਰਚੇ ਨੂੰ ਕਿਤੇ ਭਾਜੀਪੀ ਨੇ ਇਸ ਤਰ੍ਹਾਂ ਦੀ ਵੀਡੀਓਜ਼ ਤੇ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਮਸੂਦਾ ਹੋਵੇਗਾ ਜਿਹਦੇ ਨਾਲ ਸਾਡਾ ਚੀਫ ਮਿਨਿਸਟਰ ਪੰਜਾਬ ਦਾ ਉਹਨਾਂ ਦੇ ਪ੍ਰੈਸ਼ਰ ਦੀਨ ਆ ਰਿਹਾ ਕਿਤੇ ਇਹ ਤਾਂ ਨਹੀਂ ਹੋ ਰਿਹਾ ਇਸ ਲਈ ਇਹਦੀ ਵੈਰੀਫਿਕੇਸ਼ਨ ਹੋਣੀ ਬਹੁਤ ਬਹੁਤ ਲਾਜ਼ਮੀ ਆ ਤੁਰੇ ਜਾਂਦੇ ਇਹ ਕਹਿ ਦੇਣਾ ਕਿ ਭਾਜਪੀ ਨੇ ਕਰਾਤਾ ਇਹਦੇ ਨਾਲ ਤਾਂ ਕੋਈ ਪਰਪਸ ਨਹੀਂ ਹਲੋਂਦਾ ਅਗਰ ਤੁਹਾਡੇ ਕੋਲ ਸਰਟੀਫਾਈਡ ਲੈਬ ਦੀ ਸਰਟੀਫਾਈਡ ਕਾਪੀ ਹੋਊਗੀ ਕਿ ਇਹ ਵੀਡੀਓ ਜਿਹੜੀ ਆ ਇਹ ਡੀਪ ਫੇਕ ਦੀ ਹੈ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਤਾਂ ਫਿਰ ਲੋਕਾਂ ਦੇ ਮਨ ਵਿੱਚ ਇੱਕ ਭਰੋਸਾ ਆਵੇਗਾ ਕਿ ਹਾਂ ਇਹਦੇ ਤਾਂ ਕੰਮ ਗਲਤ ਆ ਕਿਉਂਕਿ ਜਿਹੜਾ ਇਲਜ਼ਾਮ ਲਾਉਣ ਵਾਲਾ ਵਿਅਕਤੀ ਆ ਉਹ ਤਾਂ ਇਹ ਕਹਿ ਰਿਹਾ ਕਿ ਮੈਂ ਗਰੋਕ ਤੇ ਸ਼ੇਅਰ ਕੀਤਾ ਤੁਸੀਂ ਇਹਦੀ スクリーン ショट्स ਲੈ ਕੇ ਗਰੋਕ ਤੇ ਪਾ ਕੇ ਦੇਖ ਲੋ ਚੈਟ ਜੀਪੀਟੀ ਜਿਹੜੀਆਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਐਪਸ ਨੇ ਉਹਦੇ ਤੇ ਤੁਸੀਂ ਪਾ ਕੇ ਦੇਖ ਲੋ ਕਿ ਇਹ ਇਹ ਫੋਟੋਜ਼ ਜਾਂ ਇਹ ਵੀਡੀਓ ਜਿਹੜੀ ਇਹ ਫੇਕ ਤਾਂ ਨਹੀਂ ਹੈ ਉਹ ਕਹਿੰਦਾ ਕਿ ਮੇਰੇ ਕੋਲ ਤਾਂ ਜਵਾਬ ਆ ਰਿਹਾ ਕਿ ਇਹਦੇ ਤੇ ਕੋਈ ਐਡੀਟਿੰਗ ਨਹੀਂ ਹੋਈ ਇਸ ਲਈ ਮੇਰੇ ਵੀਰੋ ਇਹ ਇਹ ਵਕਾਰ ਪੰਜਾਬ ਦਾ ਹੈ ਇਹ ਕੱਲੇ ਭਗਵੰਤ ਮਾਨ ਦੇ ਵਕਾਰ ਦੀ ਗੱਲ ਨਹੀਂ ਇਹ ਤਾਂ ਹੋ ਸਕਦਾ ਇਸ ਤਰ੍ਹਾਂ ਦੀਆਂ ਇਹਦੀਆਂ ਹੋਰ ਵੀ ਵੀਡੀਓਜ਼ ਤੇ ਹੋਰ ਵੀ ਗੱਲਾਂ ਗਾਹ ਆਉਣਗੀਆਂ ਪਰ ਇਹ ਸਾਡੇ ਵਕਾਰ ਦਾ ਸਵਾਲ ਆ ਨਾਲ ਹੀ ਹਰਚਰਨ ਭੁੱਲਰ ਦੇ ਮਾਮਲੇ ਤੇ 5 ਦਿਨ ਬਾਅਦ ਆਣ ਕੇ ਸਰਕਾਰ ਦਾ ਇਹ ਕਹਿ ਦੇਣਾ ਸਰਸਰੀ ਗੱਲਾਂ ਚੱਲ ਰਹੀਆਂ ਨੇ ਕਿ ਅਸੀਂ ਤਾਂ ਉਹਨੂੰ ਸਸਪੈਂਡ ਕਰਤਾ ਬਹੁਤ ਵੱਡਾ ਐਕਸ਼ਨ ਲੈ ਲਿਆ ਬਈ ਸਾਰੀ ਦੁਨੀਆ ਅੱਛੀ ਤਰ੍ਹਾਂ ਜਾਣਦੀ ਆ ਕਿ ਜਦੋਂ ਕੋਈ ਵੀ ਪੁਲਿਸ ਆਫਸਰ ਜਾਂ ਕੋਈ ਵੀ ਗੈਜ਼ਟਿਡ ਆਫਸਰ ਜਾਂ ਕੋਈ ਵੀ ਆਫਸਰ 48 ਘੰਟੇ ਕਿਸੇ ਪੁਲਿਸ ਕਸਟਡੀ ਚ ਰਹਿ ਜੇ ਜਾਂ ਜੁਡੀਸ਼ੀਅਲ ਕਸਟਡੀ ਵਿੱਚ ਰਹਿ ਜੁਵੇ ਉਹਦੀ ਤਾਂ ਸਸਪੈਂਸ਼ਨ ਆਟੋਮੈਟਿਕ ਹੀ ਆ ਇਹ ਤਾਂ ਫਿਰ ਵੀ ਆਈਪੀਐਸ ਸੀਗਾ ਤੇ ਆਈਪੀਐਸ ਦੇ ਰੂਲਸ ਗਵਰਨ ਕਰਤਾ ਨੇ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਹੋਮ ਮਿਨਿਸਟਰੀ ਆ ਉਹਦੇ ਰੂਲਸ ਐਂਡ ਰੈਗੂਲੇਸ਼ਨਸ ਬਣੇ ਨੇ ਇਹ ਕੋ ਪੰਜਾਬ ਤੇ ਅਸਾਨਤਾ ਨਹੀਂ ਕੀਤਾ ਪਰ ਜਿਹੜਾ ਇੰਨੇ ਦਿਨਾਂ ਤੱਕ ਪੰਜਾਬ ਸਰਕਾਰ ਦਾ ਮੂੰਹ ਬੰਦ ਆ ਔਰ ਚੁੱਪ ਬੈਠੇ ਨੇ ਉਹਦੇ ਤੇ ਕੁਝ ਬੋਲੇ ਨਹੀਂਗੇ ਇਹਦਾ ਮਤਲਬ ਤਾਂ ਕਬੂਲ ਲਿਆ ਕਿ ਜਿਹੜੀ ਹਰਚਰਨ ਭੁੱਲਰ ਦੀ ਸਾਰੀ ਕਰਪਸ਼ਨ ਆ ਉਹ ਤਾਂ ਸਾਰੀ ਆਣ ਕੇ ਡਿਗਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਫੇਰ ਇਹਦਾ ਮਤਲਬ ਕੱਟੜ ਇਮਾਨਦਾਰੀ ਵਾਲਾ ਵੀ ਟੈਗ ਸਾਡਾ ਖਤਮ ਹੋ ਚੁੱਕਾ ਵਾ ਮਹਿਜ਼ ਆਪਣੇ ਮੂੰਹ ਨਾਲ ਕਹਿਣ ਨਾਲ ਕਿ ਅਸੀਂ ਬੜੇ ਕੱਟੜ ਇਮਾਨਦਾਰ ਆ ਤਾਂ ਗੱਲ ਨਹੀਂ ਨਾ ਬਣਦੀ ਕਿਉਂਕਿ ਤੁਹਾਡੇ ਨੱਕ ਦੇ ਥੱਲੇ ਡੀਆਈਜੀ ਰੋਪੜ ਬਿਲਕੁਲ ਚੰਡੀਗੜ੍ਹ ਦੇ ਨੇੜੇ ਮੁਹਾਲੀ ਵਿੱਚ ਉਹਦਾ ਦਫ਼ਤਰ ਸੀਗਾ ਤੇ ਚੰਡੀਗੜ੍ਹ 'ਚ ਉਹਦੀ ਰਹਿائش ਸੀਗੀ ਉਹਦੇ ਘਰੋਂ 7.5 ਕਰੋੜ ਰੁਪਏ ਕੈਸ਼ ਮਿਲ ਜੇ ਉਹਦੇ ਕਰੋੜ 2.5 ਕਿਲੋ ਸੋਨਾ ਮਿਲ ਜੇ ਤੇ ਅਸੀਂ ਕਹੀਏ ਸਾਨੂੰ ਪਤਾ ਹੀ ਕੁਛ ਨਹੀਂ ਇਹਦਾ ਮਤਲਬ ਤੁਹਾਡੀ ਇੰਟੈਲੀਜੈਂਸ ਦਾ ਫੇਲਿਅਰ ਆ ਇਹਦਾ ਮਤਲਬ ਤੁਹਾਡੀ ਵਿਜੀਲੈਂਸ ਬਿਊਰੋ ਤੁਸੀਂ ਜਿਹੜੀ ਚੌਕਸੀ ਵਿਭਾਗ ਆ ਉਹ ਸਿਰਫ ਆਪਣੇ ਵਿਰੋਧੀਆਂ ਨੂੰ ਪਰੇਸ਼ਾਨ ਕਰਕੇ ਰੱਖਿਆ ਵਾ ਕਰਨ ਵਾਸਤੇ ਰੱਖਿਆ ਵਾ ਉਸ ਨੂੰ ਤੁਸੀਂ ਕੋਈ ਸਹੀ ਮਾਨਿਆਂ ਵਿੱਚ ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਜਿਹੜੇ ਅ ਉੱਪਰਲੇ ਸਟਾਰ ਦੇ ਆਫਸਰਸ ਨੇ ਉਹਨਾਂ ਤੇ ਤੁਸੀਂ ਅੱਜ ਤੱਕ ਪਿਛਲੇ ਸਾਢੇ 3 ਸਾਲ ਵਿੱਚ ਕੋਈ ਜਾਂਚ ਨਹੀਂ ਕੀਤੀ ਇਹਦਾ ਮੈਂ ਪਹਿਲਾਂ ਵੀ ਕਿਹਾ ਸੀ ਕਿ ਦਿਸ ਇਜ਼ ਦਾ ਟਿਪ ਆਫ ਦੀ ਆਈਸਬਰਗ ਇਹ ਕਰਪਸ਼ਨ ਅਗਰ ਕਿਤੇ ਸਮੁੱਚੇ ਪੰਜਾਬ ਦੇ ਜਿਹੜੇ ਡਾਊਟਫੁਲ ਆਫਸਰਸ ਨੇ ਪਾਵਰਫੁਲ ਆਫਸਰਸ ਨੇ ਚਾਹੇ ਉਹ ਆਈਐਸ ਨੇ ਤੇ ਚਾਹੇ ਆਈਪੀਐਸ ਨੇ ਤੇ ਚਾਹੇ ਪੀਸੀਐਸ ਨੇ ਤੇ ਚਾਹੇ ਸਬਡਿਵੀਜ਼ਨ ਅਚ ਪੋਸਟਡ ਡੀਐਸਪੀ ਨੇ ਤੇ ਚਾਹੇ ਇੰਪੋਰਟੈਂਟ ਥਾਣਿਆਂ ਵਿੱਚ ਪੋਸਟਡ ਐਸਐਚਓਜ਼ ਨੇ ਅਗਰ ਉਹਨਾਂ ਦੀ ਜਾਂਚ ਕੀਤੀ ਜਾਵੇਗੀ ਤਾਂ ਜਿਹੜਾ ਸੈਂਕੜੇ ਕਰੋੜਾਂ ਦਾ ਇੱਕ ਇੱਕ ਵਿਅਕਤੀ ਦੇ ਕੋਲ ਜਿਹੜਾ ਭ੍ਰਿਸ਼ਟਾਚਾਰ ਦਾ ਪੈਸਾ ਉਹ ਤੁਹਾਨੂੰ ਲੱਭਿਆ ਜਾ ਸਕਦਾ ਲੇਕਿਨ ਉਹਦੀ ਜਾਂਚ ਕੌਣ ਕਰੇਗਾ ਆਪਾਂ 5 ਦਿਨ ਤੋਂ ਬਾਅਦ ਸਿਰਫ ਇਹ ਕਹਿੰਦਾ ਸਸਪੈਂਡ ਕਰਤਾ ਜੀ ਉਸ ਤੋਂ ਬਾਅਦ ਕਿਸੇ ਨੇ ਮੂੰਹ ਨਹੀਂ ਖੋਲਿਆ ਔਰ ਮੇਨਸਟ੍ਰੀਮ ਮੀਡੀਆ ਨੂੰ ਪੁੱਛਣਾ ਚਾਹਣਾ ਇਹ ਮੇਰਾ ਫਰਜ਼ ਥੋੜਾ ਹੋਏਗਾ ਕਿ ਮੈਂ ਪੁੱਛਾਂ ਸਰਕਾਰ ਨੂੰ ਹਰ ਗੱਲ ਜਾਂ ਕੋਈ ਆਪੋਜੀਸ਼ਨ ਦੇ ਲੀਡਰਸ ਪੁੱਛਣ ਜਾਂ ਕੋਈ ਸੋਸ਼ਲ ਐਕਟਿਵਿਸਟ ਪੁੱਛਣ ਇਹ ਤਾਂ ਮੇਨਸਟ੍ਰੀਮ ਮੀਡੀਆ ਜਿਹੜੇ ਸਾਡੇ ਅ ਮਤਲਬ ਜਿਹੜੇ ਸਰਕਾਰਾਂ ਤੋਂ ਹਿਸ਼ਤਿਆਰ ਲੈਂਦੇ ਨੇ ਕਰੋੜਾਂ ਅਰਬਾਂ ਰੁਪਏ ਦੀ ਇਹ ਤੁਹਾਡੀ ਜ਼ਿੰਮੇਵਾਰੀ ਆ ਤੁਸੀਂ ਪੁੱਛਣਾ ਸੀ ਪੰਜਾਬ ਸਰਕਾਰ ਨੂੰ ਚੀਫ ਮਿਨਿਸਟਰ ਨੂੰ ਕਿਉਂਕਿ ਹੋਮ ਮਿਨਿਸਟਰ ਵੀ ਆ ਇਹ ਫੇਲਿਅਰ ਜਦੋਂ ਭੁੱਲਰ ਦੇ ਪੈਸੇ ਨਿਕਲਦੇ ਨੇ ਏਡੇ ਵੱਡੇ ਪੱਧਰ ਦੇ ਉੱਤੇ ਇਹ ਹੋਮ ਮਿਨਿਸਟਰ ਯਾਨੀ ਕਿ ਭਗਵੰਤਪਾਨ ਦੀ ਤੌਰ ਚੀਫ ਮਿਨਿਸਟਰ ਹੋਮ ਮਿਨਿਸਟਰ ਡਾਇਰੈਕਟ ਫੇਲਿਅਰ ਆ ਪਰ ਕਿਸੇ ਮੀਡੀਆ ਨੇ ਨਹੀਂ ਪੁੱਛਿਆ ਕਿ ਜੀ ਭਗਵੰਤ ਹਰਚਰਨ ਭੁੱਲਰ ਦੇ ਭ੍ਰਿਸ਼ਟਾਚਾਰ ਬਾਰੇ ਵਿਜਨਸ ਬਿਊਰੋ ਤੇ ਤੁਹਾਡੀ ਇੰਟੈਲੀਜੈਂਸ ਕਿਉਂ ਫੇਲ ਹੋਈ ਆ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ ਕੀ ਭਗਵੰਤ ਇਹਦੀ ਰਿਸਪੌਂਸਿਬਿਲਿਟੀ ਚੱਕੇਗਾ ਕਿਸੇ ਮੇਨਸਟ੍ਰੀਮ ਮੀਡੀਆ ਨੇ ਨਹੀਂ ਪੁੱਛਿਆ ਕਿਸੇ ਮੇਨਸਟ੍ਰੀਮ ਮੀਡੀਆ ਨੇ ਟੋヨタ ਹਾਈਲੈਕਸ ਦੀਆਂ 144 ਗੱਡੀਆਂ ਪੰਜਾਬ ਪੁਲਿਸ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦੀਆਂ ਗਈਆਂ ਉਹਦੇ ਵਿੱਚ 15 ਤੋਂ 21 ਕਰੋੜ ਰੁਪਏ ਦਾ ਘੁਟਾਲਾ ਬਿੱਲ ਸਮੇਤ ਸਾਰਾ ਕੁਝ ਦਸਤਾਵੇਜ਼ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਆ ਗਏ ਕਿਸੇ ਮੇਨਸਟ੍ਰੀਮ ਮੀਡੀਆ ਨੇ ਜਾ ਕੇ ਪੁੱਛਿਆ ਨਹੀਂ ਹੋਮ ਮਿਨਿਸਟਰ ਨੂੰ ਜਾਂ ਇਵਨ ਡੀਜੀਪੀ ਨੂੰ ਕਿ ਇਸ ਮੁੱਦੇ ਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਹੈ ਕਿਸੇ ਨੇ ਨਹੀਂ ਪੁੱਛਿਆ ਮੇਰੇ ਵੀਰੋ ਇਦੇ ਨਾਲ ਕੀ ਹੁੰਦਾ ਸਾਡਾ ਤਾਂ ਕੁਝ ਨਹੀਂ ਜਾ ਰਿਹਾ ਸੀ ਤਾਂ ਆਪਣਾ ਕੰਮ ਕਰ ਰਹੇ ਆ ਲੋਕਾਂ ਦੀ ਅਦਾਲਤ ਵਿੱਚ ਸਭ ਕੁਝ ਆ ਰਿਹਾ ਵਾ ਇਹਦੇ ਨਾਲ ਸਰਕਾਰਾਂ ਦੀ ਕ੍ਰੈਡੀਬਿਲਿਟੀ ਘਟਦੀ ਲੇਕਿਨ ਜਿਹੜੀ ਅਸ਼ਲੀਲ ਵੀਡੀਓ ਆ ਇਹਦੇ ਨਾਲ ਤਾਂ ਸਾਡਾ ਪੰਜਾਬ ਦੇ ਬਹਾਦਰ ਲੋਕਾਂ ਦਾ ਵਿਕਾਰ ਡਿੱਗ ਰਿਹਾ ਵਾ ਜਦ ਜਦ ਉਹ ਘੁੰਮੇਗੀ ਜਦ ਜਦ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਵੇਗੀ ਇਹ ਖਿੱਸਾ ਪੰਜਾਬ ਵਿਸ਼ਵ ਵਿੱਚ ਬੈਠੇ ਲੋਕਾਂ ਦਾ ਉਹਨਾਂ ਮਨ ਵਿੱਚ ਸ਼ੰਕਾ ਰਹੇਗੀ ਕਿ ਇਹ ਯਾਰ ਵੀਡੀਓ ਕਿਤੇ ਸੱਚੀ ਤਾਂ ਨਹੀਂ ਗਈ ਕਿਤੇ ਭਗਵੰਤ ਮਾਨ ਨੇ ਵਾਕਈ ਹੀ ਇਹ ਕਰਤੂਤਾ ਨਹੀਂ ਕੀਤੀ ਕਿਉਂਕਿ ਉਹਦੇ ਨਾਲ ਜਿਹੜਾ ਗਲਾਸ ਹੱਥ ਦਾ ਉਹ ਸਨੋਨਮਸ ਆ ਭਗਵੰਤ ਮਾਨ ਦੀ ਪਰਸਨੈਲਿਟੀ ਦੇ ਨਾਲ ਬਹੁਤ ਸਾਰੀਆਂ ਵੀਡੀਓਜ਼ ਇਹਦੀਆਂ ਆਈਆਂ ਪਬਲਿਕ ਡੋਮੇਨ 'ਚ ਜਿਹਦੇ 'ਚ ਇਹ ਐਲਕੋਹਲ ਦੇ ਅਸਰ ਅਧੀਨ ਨਜ਼ਰ ਆਉਂਦਾ ਸੋ ਇਸ ਲਈ ਪੰਜਾਬ ਦੀ ਬਿਹਤਰੀ ਲਈ ਸਾਡੇ ਲੋਕਾਂ ਦੀ ਤੇ ਸਾਡੇ 3 ਕਰੋੜ ਪੰਜਾਬੀਆਂ ਦੀ ਛਵੀ ਲਈ ਔਰ ਸਭ ਤੋਂ ਇੰਪੋਰਟੈਂਟ ਕਿ ਜਿਹੜਾ ਪੰਜਾਬ ਦਾ ਇਸ ਵਕਤ ਲੀਡਰ ਹੈ ਪੰਜਾਬ ਦਾ ਚੀਫ ਮਿਨਿਸਟਰ ਹੈ ਉਹਦੀ ਛਵੀ ਨੂੰ ਬਚਾਉਣ ਵਾਸਤੇ ਇਹਦੀ ਫੋਰੈਂਸਿਕ ਲੈਬੋਰਟਰੀ ਤੋਂ ਜਾਂਚ ਹੋਣੀ ਬਹੁਤ ਬਹੁਤ ਜ਼ਰੂਰੀ ਆ ਉਮੀਦ ਕਰਦਾ ਕਿ ਜਿਹੜੀ ਮੁਹਾਲੀ ਦੀ ਅਦਾਲਤ ਆ ਉਹ ਵੀ ਇਸ ਗੱਲ ਤੇ ਗੌਰ ਕਰੇਗੀ ਉਹ ਵੀ ਸਾਈਬਰ ਸੈੱਲ ਜਾਂ ਪੰਜਾਬ ਪੁਲਿਸ ਜਿਹੜੇ ਉੱਥੇ ਆਪ ਹੀ ਕੰਪਲੇਨਟ ਬਣ ਗਏ ਆਪ ਹੀ ਮੁਦੇਈ ਬਣ ਗਏ ਤਾਂ ਉਹ ਗੱਲ ਹੋ ਗਈ ਕਿ ਆਪੇ ਜੱਜ ਆਪੇ ਗਵਾਹ ਆਪੇ ਪੁਲਿਸ ਆਪੇ ਪ੍ਰੋਸੀਕਿਊਸ਼ਨ ਆਪੇ ਜੇਲਰ ਆਪੇ ਸੁਪਰਡੈਂਟ ਇਸ ਤਰ੍ਹਾਂ ਦਾ ਜਮਹੂਰੀਅਤ ਨਹੀਂ ਚੱਲ ਸਕਦੀ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਤੁਸੀਂ ਐਵੇਂ ਮਤਲਬ ਕਿਉਂ ਟੰਗੀਆਂ ਨੇ ਫਿਰ ਜੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਹੋਏ ਸੰਵਿਧਾਨ ਦੇ ਅਨੁਸਾਰ ਪੰਜਾਬ ਦੀ ਸਰਕਾਰ ਨਹੀਂ ਚਲਾਉਣੀ ਤਾਂ ਫਿਰ ਤਾਂ ਉਹ ਫੋਟੋਆਂ ਜਿਹੜੀਆਂ ਨੇ ਉਹ ਲਾ ਦੇਣੀਆਂ ਚਾਹੀਦੀਆਂ ਅੱਜ ਦਾ ਮੇਰਾ ਵਿਸ਼ਾ ਇਹ ਸੀਗਾ ਔਰ ਮੈਂ ਆਸ ਕਰਦਾ ਕਿ ਜਿਹੜੇ ਨਿਰਪੱਖ ਲੋਕ ਨੇ ਜਿਹੜੇ ਬਿਲਕੁਲ ਜੈਨੂਅਲੀ ਪੰਜਾਬ ਲਈ ਇੰਟਰਸਟਿਡ ਨੇ ਉਹ ਇਸ ਗੱਲ ਨੂੰ ਜਿਆਦਾ ਤੋਂ ਜਿਆਦਾ ਪੂਰਜ਼ੋਰ ਤਰੀਕੇ ਨਾਲ ਇਸ ਵੀਡੀਓ ਦੀ ਵੈਰੀਫਿਕੇਸ਼ਨ ਦੀ ਮੰਗ ਕਰਨਗੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਆਪਾਂ ਸਭ ਨੇ ਇੱਕ ਅਸ਼ਲੀਲ ਵੀਡੀਓ ਦੇਖੀ ਆ ਭਗਵੰਤ ਸਿੰਘ ਮਾਨ ਚੀਫ ਮਨਿਸਟਰ ਪੰਜਾਬ ਦੇ ਉਸ ਬਾਰੇ ਅੱਜ ਮੈਂ ਤੁਹਾਡੇ ਨਾਲ ਇਹ ਕਹਿਣਾ ਚਾਹਣਾ ਕਿ ਇਹ ਵੀਡੀਓ ਜਿਹੜੀ ਆ ਇੱਕ ਵਿਅਕਤੀ ਵਿਸ਼ੇਸ਼ ਦੀ ਨੀਗੀ ਭਗਵੰਤ ਮਾਨ ਨਾਰਮਲ ਕੋਰਸ ਵਿੱਚ ਕਮੇਡੀਅਨ ਹੁੰਦਾ ਕੋਈ ਇੰਡੀਵਿਜੂਅਲ ਹੁੰਦਾ ਤਾਂ ਉਹਦੀ ਇਸ ਤਰ੍ਹਾਂ ਦੀ ਵੀਡੀਓ ਆ ਜਾਂਦੀ ਚੱਲੇ ਜਾਂਦੀ ਕੋ ਲੋਕਾਂ ਦੇ ਮਨ ਵਿੱਚ ਸ਼ੱਕ ਸ਼ੁਭਾ ਰਹਿ ਜਾਂਦਾ ਉਹਦੇ ਨਾਲ ਚੱਲ ਜਾਣੀ ਸੀ ਗੱਲ ਪਰ ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਹੈ ਔਰ ਅਗਰ ਪੰਜਾਬ ਦੇ ਮੁੱਖ ਮੰਤਰੀ ਤੇ ਆ ਚੀ ਚੀ ਜਿੰਨਾ ਵੀ ਇਲਜ਼ਾਮ ਲੱਗੇ ਚੀਚੀ ਜਿੰਨਾ ਵੀ ਤਾਂ ਮੈਂ ਸਮਝਦਾ ਕਿ ਉਹਦੇ ਨਾਲ ਕਿਹਦੀ ਤੋਹੀਨ ਹੋ ਰਹੀ ਆ ਪੰਜਾਬੀਆਂ ਦੀ ਤੋਹੀਨ ਹੋ ਰਹੀ ਆ ਆ ਪੱਗ ਬੰਨਣ ਵਾਲੇ ਸਿੱਖਾਂ ਦੀ ਤੋਹੀਨ ਹੋ ਰਹੀ ਵਰਲਡ ਵਾਈਡ ਇਸ ਲਈ ਇਹਦਾ ਹੱਲ ਕੀ ਸੀਗਾ ਇਹਦਾ ਹੱਲ ਇਹ ਸੀਗਾ ਕਿ ਅਗਰ ਪੰਜਾਬ ਸਰਕਾਰ ਕਹਿ ਰਹੀ ਆ ਕਿ ਜੀ ਇਹ ਤਾਂ ਬਿਲਕੁਲ ਡੀਪ ਫੇਕ ਵੀਡੀਓ ਆ ਜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਜੀ ਤੇ ਫਿਰ ਜੇ ਇੰਨਾ ਇਹਨਾਂ ਨੂੰ ਕੌਨਫੀਡੈਂਸ ਆ ਤਾਂ ਫਿਰ ਇਹਨਾਂ ਨੇ ਇਸ ਵੀਡੀਓ ਦੀ ਫੋਰੈਂਸਿਕ ਲੈਬਾਰਟਰੀ ਤੋਂ ਜਾਂਚ ਕਿਉਂ ਨਹੀਂ ਕਰਾਈ ਬਿਨਾ ਫੋਰੈਂਸਿਕ ਲੈਬਾਰਟਰੀ ਦੀ ਜਾਂਚ ਤੋਂ ਇੱਕ ਤਰਫਾਈ ਜਿਹਨੂੰ ਕਹਿੰਦੇ ਐਕਸਪਾਰਟੀ ਇਹ ਐਲਾਨ ਕਰਤਾ ਕਿ ਜੀ ਇਹ ਤਾਂ ਡੀਪ ਫੇਕ ਵੀਡੀਓ ਆ ਜੀ ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵੀਡੀਓ ਆ ਜੀ ਇਹ ਤਾਂ ਭਾਜਪਾ ਵਾਲਿਆਂ ਨੇ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਛਾੜ ਦਿੱਤੀ ਆ ਇਹ ਤਾਂ ਕੋਈ ਤੁਕ ਨਹੀਂ ਇਹ ਕੋਈ ਦਲੀਲ ਨਹੀਂ ਔਰ ਤੁਹਾਨੂੰ ਯਾਦ ਹੋਵੇਗਾ ਜਦੋਂ ਮੈਂ ਇੱਕ ਮਨਿਸਟਰ ਲਾਲਚੰਦ ਘਟਾਰੂ ਚੱਕ ਦੀ ਇਸ ਤਰ੍ਹਾਂ ਦੀ ਇੱਕ ਸੈਕਸ ਟੇਪ ਇੱਕ ਨੌਜਵਾਨ ਮੁੰਡੇ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਦੀ ਉਸ ਵਕਤ ਦੇ ਗਵਰਨਰ ਪੁਜੋਤ ਸਾਹਿਬ ਨੂੰ ਮਿਲ ਕੇ ਦਿੱਤੀ ਸੀ ਤਾਂ ਉਹਨਾਂ ਨੇ ਵੀ ਐਵੇਂ ਰਿਜੈਕਟ ਨਹੀਂ ਕਰਤੀ ਸੀ ਉਹਨਾਂ ਨੇ ਐਵੇਂ ਠੰਡੇ ਬਸਤੇ 'ਚ ਨਹੀਂ ਪਾਤੀ ਸੀ ਉਹਨਾਂ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬਾਰਟਰੀ ਕੋਲੋਂ ਉਸ ਵੀਡੀਓ ਨੂੰ ਕਲਿੱਪ ਨੂੰ ਉਹਦੀ ਜਾਂਚ ਕਰਾਈ ਫੋਰੈਂਸਿਕ ਲੈਬ ਨੇ ਕਹਿਤਾ ਕਿ ਇਹ ਵੀਡੀਓ ਜਿਹੜੀ ਆ ਇਹ ਬਿਲਕੁਲ ਜੈਨੂਨ ਆ ਇਹਦੇ ਤੇ ਕਿਸੇ ਦਾ ਛੇੜਛਾੜ ਨਹੀਂ ਕੀਤੀ ਗਈ ਇਹਦੀ ਕਿਸੇ ਤਰ੍ਹਾਂ ਦੀ ਐਡੀਟਿੰਗ ਨਹੀਂ ਕੀਤੀ ਗਈ ਉਹ ਗੱਲ ਅਲੱਗ ਆ ਕਿ ਭਗਵੰਤਬਾਨ ਦੀ ਸਰਕਾਰ ਨੇ ਆਪਣੇ ਮੰਤਰੀ ਨੂੰ ਬਚਾਇਆ ਸਾਨੂੰ ਕੋਈ ਫਰਕ ਨਹੀਂ ਪਿਆ ਉਸ ਬਚਾਉਣ ਦੇ ਨਾਲ ਤੋਹੀਨ ਜਿਹੜੀ ਆ ਬੇਇੱਜ਼ਤੀ ਜਿਹੜੀ ਆ ਉਹ ਕਟਾਰੂ ਚੱਕ ਸਮੇਤ ਭਗਵੰਤਬਾਨ ਦੀ ਸਮੁੱਚੀ ਸਰਕਾਰ ਦੀ ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀਆਂ ਦੀ ਹੋਈ ਹੈ ਬਿਲਕੁਲ ਉਸੇ ਤਰ੍ਹਾਂ ਦਾ ਹੁਣ ਇੱਕ ਨਵਾਂ ਸੀਨ ਆਇਆ ਔਰ ਜਿਹੜਾ ਇਹ ਕਹਿ ਦੇਣਾ ਕਿ ਉਹ ਬੰਦੇ ਦੇ ਉੱਤੇ ਚਾਰ ਮੁਕਦਮੇ ਦਰਜ ਐ ਜੋ ਉਹ ਤਾਂ ਹਿੰਦੁਸਤਾਨ ਦੀ ਅਦਾਲਤਾਂ ਦਾ ਭਗੌੜਾ ਉਹ 100 ਵਾਰੀ ਭਗੌੜਾ ਹੋਵੇ। ਕੁਐਸਚਨ ਹੈ ਕਿ ਜਿਹੜਾ ਇੱਕ ਵੀਡੀਓ ਪਬਲਿਕ ਡੋਮੇਨ ਚ ਅੱਜ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਭਗਵੰਤਮਾਨ ਵਰਗੀ ਸ਼ਕਲ ਦਾ ਆਦਮੀ ਉਹਦੇ ਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਉਹ ਕੁਝ ਰਸ਼ੀਅਨ ਔਰਤਾਂ ਦੇ ਨਾਲ ਬਦਫੈਲੀ ਕਰਨ ਦੀ ਤਿਆਰੀ ਕਰ ਰਿਹਾ ਹੈ ਜਾਂ ਸ਼ਰਾਬ ਪੀ ਰਿਹਾ ਹੈ ਉਹਨਾਂ ਦੇ ਨਾਲ ਬੈਠ ਕੇ ਉਹਦੇ ਨਾਲ ਹੇਠੀਕੇ ਦੀ ਹੋ ਰਹੀ ਆ ਸਮੁੱਚੇ ਪੰਜਾਬ ਦੇ 3 ਕਰੋੜ ਲੋਕਾਂ ਦੀ ਹੇਠੀ ਹੋ ਰਹੀ ਆ ਅਗਰ ਫਰਜ਼ ਕਰੋ ਇਹੀ ਇੰਡੀਪੈਂਡੈਂਟ ਲੈਬਾਰਟਰੀ ਤੋਂ ਪੰਜਾਬ ਸਰਕਾਰ ਉਹਦੀ ਫੋਰੈਂਸਿਕ ਲੈਬਾਰਟਰੀ ਤੋਂ ਜਾਂਚ ਕਰਾ ਦਿੰਦੀ ਔਰ ਬਲਕੇ ਬਿਹਤਰ ਇਹ ਹੁੰਦਾ ਕਿ ਪੰਜਾਬ ਚੋਂ ਕਰਾਉਂਦੀ ਕਿਉਂਕਿ ਪੰਜਾਬ ਦੀ ਕ੍ਰੈਡੀਬਿਲਿਟੀ ਫੋਰੈਂਸਿਕ ਲੈਬ ਦੀ ਡਾਕਟਰ ਵਿਜੇ ਸਿੰਘਲਾ ਜਿਹੜਾ ਮਨਿਸਟਰ ਉਹਦੀ ਆਡੀਓ ਦੇ ਵਿੱਚ ਉਹਦਾ ਖੁਲਾਸਾ ਹੋ ਚੁੱਕਾ ਵਾ ਇਹਨਾਂ ਨੇ ਉਹਨੂੰ ਕਲੀਨ ਚਿੱਟ ਦੇ ਦਿੱਤੀ ਕਿ ਜੀ ਇਹ ਆਡੀਓ ਜਿਹੜੀ ਸੀ ਡਾਕਟਰ ਵਿਜੇ ਸਿੰਘਲਾ ਦੀ ਉਹ ਠੇਕੇਦਾਰਾਂ ਨਾਲ ਜਾਲੀ ਸੀ ਲੇਕਿਨ ਉਸੇ ਫੋਰੈਂਸਿਕ ਲੈਬ ਸ਼ਾਇਦ ਖਰੜਦੀ ਇੱਕ ਡਿਪਟੀ ਡਾਇਰੈਕਟਰ ਨੇ ਮੋਰੀ ਆਣ ਕੇ ਕਿਹਾ ਕਿ ਇਹ ਸਰਾਸਰ ਗਲਤ ਰਿਪੋਰਟ ਆ ਇਹ ਜਿਹੜੀ ਆਡੀਓ ਸੀ ਡਾਕਟਰ ਵਿਜੇ ਸਿੰਘਲਾ ਦੀ ਬਿਲਕੁਲ ਜੈਨੂਨ ਸੀਗੀ ਇਸ ਲਈ ਇਹਦੀ ਜਾਂਚ ਹੋਣੀ ਬਹੁਤ ਬਹੁਤ ਲਾਜ਼ਮੀ ਆ ਇਹ ਸਾਡੇ ਵਿਕਾਰ ਦਾ ਸਵਾਲ ਆ ਔਰ ਮੈਂ ਅਰਦਾਸ ਕਰਦਾ ਕਿ ਭਗਵੰਤ ਮਾਨ ਔਰ ਆਸ ਵੀ ਕਰਦਾ ਵਾਂ ਕਿ ਇਦਾਂ ਦੀਆਂ ਘਟੀਆ ਹਰਕਤਾਂ ਦੇ ਵਿੱਚ ਸਾਡਾ ਚੀਫ ਮਿਨਿਸਟਰ ਇਨਵੋਲਵ ਨਹੀਂ ਹੋਵੇਗਾ ਪਰ ਅੱਜ ਕੀ ਹੋ ਰਿਹਾ ਵਾ ਕਿ ਅੱਧੇ ਪਚਦੇ ਲੋਕ ਇਸ ਨੂੰ ਸਵੀਕਾਰ ਕਰ ਰਿਹਾ ਅੱਧੇ ਪਛਦੇ ਲੋਕ ਕਹਿ ਰਹੇ ਨੇ ਕਿ ਸਰਕਾਰ ਦੇ ਕਹਿਣ ਦੇ ਉੱਤੇ ਮੀਡੀਆ ਦੇ ਕਹਿਣ ਦੇ ਉੱਤੇ ਕਿ ਇਹ ਤਾਂ ਇੱਕ اے ਆਏ ਦਾ ਔਰ ਡੀਪ ਫੇਕ ਵੀਡੀਓ ਦਾ ਕੰਮ ਹੈ ਇਹ ਜਾਲੀ ਵੀਡੀਓ ਆ ਪਰ ਜਿਹੜੇ ਅੱਧੇ ਲੋਕਾਂ ਦੇ ਮਨ ਵਿੱਚ ਸ਼ੁਭਾ ਰਹਿ ਜਾਣਾ ਕਿਉਂਕਿ ਬਹੁਤ ਜ਼ਿਆਦਾ ਵਾਇਰਲ ਹੋ ਗਈ ਬਹੁਤ ਸਾਰੀਆਂ ਸੋਸ਼ਲ ਸਾਈਟਸ ਦੇ ਉੱਤੇ ਤੇ ਉਹਦਾ ਤਾਂ ਫਿਰ ਜਿਹੜਾ 50% ਲੋਕਾਂ ਦੇ ਮਨਾਂ ਵਿੱਚ ਸ਼ੱਕ ਸਦਾ ਹੀ ਰਹਿ ਜਾਣਾ ਵਾ ਔਰ ਜਿਹੜੇ ਵੀ ਕਿਤੇ ਦੁਨੀਆ ਦੇ ਨਿਰਪੱਖ ਲੋਕ ਦੇਖ ਰਹੇ ਨੇ ਉਹਦੇ 'ਚ ਜਿੰਦਾ ਮੈਂ ਦੁਬਾਰਾ ਦੁਬਾਰਾ ਕਹਿ ਰਿਹਾ ਉਹਦੇ 'ਚ ਤੁਹਾਡੀ ਸਾਰਿਆਂ ਦੀ ਆਪਣੇ ਸਾਰਿਆਂ ਦੀ ਤੋਹੀਨ ਹੋਣ ਦਾ ਚਾਂਸ ਇਸ ਲਈ ਮੈਂ ਇੱਕ ਵਾਰ ਫਿਰ ਇਸ